ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਬੈਠੀਆਂ ਗੁਰਸਿੱਖ ਸੰਗਤਾਂ ਤੇ ਪੰਜਾਬੀ ਭਾਈਚਾਰੇ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਜਿਹੜਾ ਲਾਈਵ ਹੈ, ਪਿੰਡ ਖੀਵਾ ਕਲਾਂ, ਜੋ ਕਿ ਮੇਰਾ ਜੱਦੀ ਪਿੰਡ ਹੈ, ਉੱਥੋਂ ਅੱਜ ਦਾ ਲਾਈਵ ਕਰ ਰਹੇ ਹਾਂ। ਤੇ ਪੰਜਾਬ ਸਰਕਾਰ ਕਹਿ ਰਹੀ ਆ ਪਿੰਡਾਂ ਨੂੰ ਅਸੀਂ ਨੇ ਕਲੀਨ ਐਂਡ ਗ੍ਰੀਨ ਬਣਾ ਦਿੱਤਾ, ਵੀ ਬੜੇ ਸਾਫ਼ ਕਰ ਦਿੱਤੇ ਪਿੰਡ। ਸੋ ਅੱਜ ਦਾ ਮੈਂ ਇਹ ਲਾਈਵ ਆ ਜਿਹੜਾ ਸਾਡੇ ਪਿੰਡ ਤੋਂ ਕਰ ਰਿਹਾ। ਸੋ ਸਰਕਾਰ ਨੂੰ ਦਿਖਾ ਰਿਹਾ, ਇਹ ਪੰਜਾਬ ਦਾ ਹੀ ਪਿੰਡ ਆ ਖੀਵਾ ਕਲਾਂ, ਜ਼ਿਲ੍ਹਾ ਮਾਨਸਾ, ਜਿਹਦਾ ਵਿਧਾਨ ਸਭਾ ਹਲਕਾ ਮਾਨਸਾ ਪੈਂਦਾ ਅਤੇ ਲੋਕ ਸਭਾ ਹਲਕਾ ਬਠਿੰਡਾ, ਜਿੱਥੋਂ ਹਰਸਿਮਰਤ ਕੌਰ ਬਾਦਲ ਐਮਪੀ ਨੇ। ਆਹ ਰੂੜੀਆਂ ਮੈਂ ਆਪਣੀ ਸੁਰਤ ਦੇ ਵਿੱਚ ਦੇਖ ਹੀ ਰਿਹਾ। ਆਹ ਦੇਖੋ ਤੁਸੀਂ ਕਿੰਨੀ ਜਗ੍ਹਾ, ਇਸ ਦੀ ਜਗ੍ਹਾ ਤੁਸੀਂ ਜੇ ਇੱਥੋਂ ਨਾਪੋ ਇੰਨੀ ਬਣਦੀ ਆ ਇਸ ਰਸਤੇ ਦੀ ਜਗ੍ਹਾ ਜਿਹੜੀ, ਉਹ ਡੱਬੇ ਤੋਂ ਲੈ ਕੇ ਇੱਥੇ ਤੱਕ ਇਹ ਜਗ੍ਹਾ ਬਣਦੀ ਆ, ਉਸ ਕੰਧ ਤੋਂ ਲੈ ਕੇ ਇੱਥੇ ਤੱਕ ਇਹਦੀ ਪੂਰੀ ਜਗ੍ਹਾ ਬਣਦੀ ਆ। ਆਹ ਰੂੜੀਆਂ ਹਰ ਵਾਰ ਲੱਗੀਆਂ ਹੀ ਦੇਖਦੇ ਆ, ਕਿੰਨਾ ਇਹਨੇ ਰਾਹ ਰੋਕਿਆ ਹੋਇਆ, ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੀ ਇਸ ਦੀ ਕਠਿਨਾਈ ਆਉਂਦੀ ਹੈ। ਸੋ ਸਰਕਾਰ ਨੂੰ ਬੇਨਤੀ ਹੈ, ਮਾਨਸਾ ਦੇ ਡੀਸੀ ਨੂੰ ਬੇਨਤੀ ਹੈ, ਇਹਨਾਂ ਦਾ ਇੰਤਜ਼ਾਮ ਕੀਤਾ ਜਾਵੇ, ਨਾਲ ਹੀ ਐਮਐਲਏ ਨੂੰ ਬੇਨਤੀ ਹੈ ਤੇ ਨਗਰ ਦੀ ਪੰਚਾਇਤ ਨੂੰ ਵੀ ਦੱਸਿਆ ਜਾਂਦਾ ਵੀ ਹਰ ਸਾਲ ਜਦੋਂ ਪੰਚਾਇਤਾਂ ਬਣਦੀਆਂ ਨੇ, ਹਰ ਪੰਚਾਇਤ ਕਹਿੰਦੀ ਆ ਇਸ ਰਸਤੇ ਦੀ ਸਫਾਈ ਕਰਾ ਦਾਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ। ਸੋ ਪਰ ਜਿਉਂ ਦਾ ਤਿਉਂ ਹੀ ਦੇਖ ਰਹੇ ਹਾਂ। ਜਿਹੜੇ ਇਹ ਸਰਕਾਰ ਵੱਲੋਂ ਝੂਠੇ ਵਾਅਦੇ ਤੇ ਦਾਅਵੇ ਕੀਤੇ ਜਾ ਰਹੇ ਨੇ, ਉਹਨਾਂ ਝੂਠੇ ਵਾਅਦਿਆਂ ਤੇ ਦਾਅਵਿਆਂ ਦੀ ਪੋਲ ਖੋਲ੍ਹਦੀ ਆ ਇਹ। ਮੈਂ ਬੀਤੇ ਦਿਨਾਂ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਦੇ ਕੋਲੋਂ ਲਾਈਵ ਹੋ ਕੇ ਮੇਰੇ ਪਿੰਡ ਦਾ ਜਿਹੜਾ ਸੀ ਹਾਲ ਦਿਖਾਇਆ ਸੀ। ਆਹ ਦੇਖੋ, ਤੁਸੀਂ ਦੇਖ ਰਹੇ ਹੋ ਗਲੀਆਂ ਦੇ ਵਿੱਚ ਕਿੰਨਾ ਘਾਹ ਫੂਸ ਅਤੇ ਕੂੜਾ ਕਰਕਟ ਪਿਆ ਨਾਲੀਆਂ ਦੇ ਵਿੱਚ। ਨਾਲ ਹੀ ਆਹ ਰੂੜੀਆਂ ਨੇ ਜਿਹੜੀਆਂ, ਇਹ ਬੜਾ ਬਿਮਾਰੀਆਂ ਦਾ ਕਾਰਨ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਸੋ ਪੰਜਾਬ ਸਰਕਾਰ ਕਿਹੜੇ ਪੰਜਾਬ ਦੀ ਗੱਲ ਕਰ ਰਹੀ ਹੈ? ਜਿਹੜਾ ਪੰਜਾਬ ਟੀਵੀ ਦੀਆਂ ਸਕਰੀਨਾਂ ਤੇ ਦਿਖਾਇਆ ਜਾ ਰਿਹਾ, ਉਹ ਕਿਹੜਾ ਪੰਜਾਬ ਹੈ? ਇਸੇ ਪੰਜਾਬ ਦੇ ਵਿੱਚ ਹੀ ਪੰਜਾਬ, ਭਗਵੰਤ ਮਾਨ ਹੋਰਾਂ ਦੀ ਸਰਕਾਰ ਇਸੇ ਪੰਜਾਬ ਦੇ ਵਿੱਚ ਹੈ ਤੇ ਕਿਸ ਸਵਿਟਜ਼ਰਲੈਂਡ ਦੇ ਵਿੱਚ ਬਣੀ ਹੋਈ ਹੈ? ਮੈਂ ਦੁਬਾਰਾ ਫੇਰ ਕਹੂੰਗਾ ਕਿ ਇਹਨਾਂ ਰੂੜੀਆਂ ਦਾ ਤੇ ਇਸ ਇਲਾਕੇ ਦੇ ਸਾਰੀ ਸਫਾਈ ਦਾ ਧਿਆਨ ਰੱਖਿਆ ਜਾਵੇ। ਸੋ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਪ੍ਰਤੀਕਰਮ ਵੀ ਕੀਤਾ ਜਾਊਗਾ। ਨਾਲ ਜਿਹੜੇ ਲੋਕਾਂ ਨੂੰ ਇਸ ਦੀ ਕੋਈ ਔਖਿਆਈ ਆਉਂਦੀ ਆ, ਆਉਣ ਜਾਣ ਵਾਲੇ ਰਾਹਗੀਰਾਂ ਨੂੰ ਲੰਘਣ ਦੇ ਵਿੱਚ ਵੀ ਦਿੱਕਤ ਆਉਂਦੀ ਆ ਇਸ ਰਸਤੇ ਤੋਂ। ਸੋ ਬੇਨਤੀ ਆ ਸਰਕਾਰ ਨੂੰ, ਇਸ ਦਾ ਪੱਕਾ ਇਲਾਜ ਕਰੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰੋ, ਅੱਗੇ ਦੀ ਅੱਗੇ ਭੇਜੋ, ਆਪਣੇ ਪਿੰਡਾਂ ਦਾ ਡਾਟਾ ਵੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।